ਰਾਹ ਵਿੱਚ ਲੱਗਾ ਸੀ ਲੰਗਰ ਕੜ੍ਹੀ ਚੌਲ ਦਾ, ਤੇ ਆਪਾਂ ਇੱਥੇ ਰੁਕ ਕੇ ਕੜ੍ਹੀ ਚੌਲ ਛਕ ਲਏ ਜੀ। ਤੇ ਆਪਾਂ ਨੂੰ ਇੱਥੇ ਆਪਣੇ ਮਿਲੇ ਸਬਸਕ੍ਰਾਈਬਰ। ਸੋ ਇੱਥੋਂ ਹੈਗਾ ਜੀ ਬਾਬਾ ਬਕਾਲਾ ਸਾਹਿਬ ਇਕੱਤੀ ਕਿਲੋਮੀਟਰ ਦੂਰ। ਆ ਸਾਹਮਣੇ ਲੱਗਾ ਜੀ ਬੋਰਡ, ਜੀ ਆਇਆਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਆ ਜੀ। ਸੋ ਆਪਾਂ ਹੁਣ ਸ਼ਹਿਰ ਬਟਾਲੇ ਤੋਂ ਚੱਲ ਕੇ ਹੁਣ ਆਪਾਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ। ਤੇ ਟਾਈਮ ਹੋ ਗਿਆ ਜੀ ਸਾਢੇ ਗਿਆਰਾਂ ਵਜੇ ਦਾ। ਤੇ ਆਪਾਂ ਜਦੋਂ ਜਿੱਥੋਂ ਆਏ ਆਪਾਂ ਆਪਾਂ ਉਹ ਸਾਈਡ ਜਾਣਾ ਜੀ। ਤੇ ਮੈਂ ਆਪਾਂ ਲਗਾ ਲਿਆ ਜੀ। ਇੱਥੋਂ ਹੈਗਾ ਜੀ ਬਾਬਾ ਬਕਾਲਾ ਸਾਹਿਬ ਇਕੱਤੀ ਬੱਤੀ ਕਿਲੋਮੀਟਰ ਦੂਰ। ਤੇ ਆਪਾਂ ਇਹ ਰਾਹ ਵਿੱਚੋਂ ਜਾਣਾ ਜੀ। ਤੇ ਮੌਸਮ ਵੈਸੇ ਖਰਾਬ ਹੈ ਜੀ ਤੇ ਮੀਂਹ ਪੈ ਚੁੱਕਿਆ ਜੀ। ਮੀਂਹ ਪੈ ਕੇ ਹਟਿਆ ਜੀ, ਸਿਰਫ ਇੱਕ ਘੰਟਾ ਹੋਇਆ ਜੀ। ਤੇ ਮੌਸਮ ਖਰਾਬ ਹੈ, ਇਹ ਨਾ ਹੋਵੇ ਆਪਾਂ ਰਸਤੇ ਵਿੱਚ ਭਿੱਜਦੇ ਜਾਈਏ, ਤੇ ਇਹਦੇ ਨਾਲੋਂ ਆਪਾਂ ਚੰਗਾ ਏ ਵੀ ਸੁੱਕੇ ਸੁੱਕੇ ਆਪਾਂ ਲੰਘ ਚੱਲੀਏ। ਤੇ ਬਹੁਤ ਸੋਹਣਾ ਸ਼ਹਿਰ ਹੈ ਜੀ ਬਟਾਲਾ ਸ਼ਹਿਰ, ਤੇ ਤੁਸੀਂ ਵੀ ਜ਼ਰੂਰ ਆਇਓ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਕੰਧ ਸਾਹਿਬ। ਤੇ ਹੁਣ ਆਪਾਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ। ਤੇ ਆਹ ਦੇਖੋ ਜੀ, ਪੂਰਾ ਮਤਲਬ ਅਸਮਾਨ ਐਨ ਬੱਦਲ ਨਾਲ ਘਿਰਿਆ ਹੋਇਆ ਜੀ। ਤੇ ਸੜਕਾਂ ਵੈਸੇ ਥੋੜ੍ਹਾ ਰੋਡ ਬਣ ਵੀ ਰਿਹਾ ਜੀ, ਤੇ ਥੋੜ੍ਹਾ ਬਹੁਤਾ ਚਲੋ ਚੱਲ ਜਾਂਦਾ ਮਾੜਾ ਮੋਟਾ ਤਾਂ। ਤੇ ਚਲੋ ਵਧੀਆ ਗੱਲ ਆ, ਸੜਕ ਬਣ ਰਹੀਆਂ ਨੇ ਤੇ ਆਉਣ ਵਾਲੇ ਜਿਹੜੇ ਸਾਧਨ ਹੋਣਗੇ ਅੱਗੇ ਵੀ ਉਹਨਾਂ ਵਾਸਤੇ ਸਹੀ ਹੋਊਗਾ, ਹੈ ਨਾ। ਤੇ ਜਿਹੜੇ ਵੱਡੀ ਗੱਡੀਆਂ ਲੰਘਦੀਆਂ ਨੇ, ਛੋਟੇ ਮੋਟਰਸਾਈਕਲ ਵਗੈਰਾ, ਉਹਨਾਂ ਵਾਸਤੇ ਸਹੀ ਹੋਊਗਾ। ਤੇ ਥਾਂ ਥਾਂ ਤੁਸੀਂ ਦੇਖਿਓ ਲੰਗਰ ਲੱਗੇ ਹੀ ਹੁੰਦੇ ਸੀ। ਕੱਲ੍ਹ ਇੱਥੋਂ ਹੀ ਨਗਰ ਕੀਰਤਨ ਆਇਆ ਸੀ ਜੀ ਬਰਾਤ ਦੇ ਰੂਪ ਦੇ ਵਿੱਚ ਸੁਲਤਾਨਪੁਰ ਲੋਧੀ ਤੋਂ। ਤੋਂ ਹੁਣ ਆਪਾਂ ਚੱਲੇ ਹਾਂ ਜੀ ਬਾਬਾ ਬਕਾਲਾ ਸਾਹਿਬ। ਤੇ ਮੌਸਮ ਵੈਸੇ ਬਹੁਤ ਸੋਹਣਾ ਹੈ ਤੇ ਉਮੀਦ ਕਰਦੇ ਹਾਂ ਬਾਰਿਸ਼ ਨਾ ਹੋਵੇ। ਇੱਥੇ ਬਾਰਿਸ਼ ਬਾਰਿਸ਼ ਪੈ ਕੇ ਹਟੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਆਹ ਦੇਖੋ ਇੱਧਰ ਟੈਂਟ ਲੱਗੇ ਹੋਏ ਜੀ, ਮਤਲਬ ਇੱਥੇ ਸਾਰਾ ਪ੍ਰਬੰਧ ਲੰਗਰਾਂ ਦਾ ਸੀ। ਤੇ ਹਜੇ ਵੀ ਭਾਈ ਕਾਗਜ਼ ਡਿੱਗੇ ਹੋਏ ਲੰਗਰਾਂ ਵਾਲੇ। ਚਲੋ ਜੀ ਆਪਾਂ ਲੰਘ ਜਾਈਏ। ਆ ਜਾ ਵੀ, ਆ ਜਾ, ਆ ਜਾ, ਆ ਜਾ, ਆ ਜਾ। ਆਹ ਸੜਕ ਬਣ ਰਹੀ ਹੈ ਤੇ ਇੱਥੇ ਮੀਂਹ ਪਿਆ ਤਾਂ ਸੜਕ ਹੋ ਗਈ, ਪਾਣੀ ਖੜ੍ਹ ਗਿਆ ਸੜਕ ਦੇ ਉੱਪਰ। ਚਲੋ ਜੀ ਚੱਲਦੇ ਹਾਂ। ਤੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਟੈਂਟ ਲੱਗੇ ਹੋਏ ਜੀ ਤੇ ਬਾਰਿਸ਼ ਪੈ ਕੇ ਹਟੀ ਹੋਈ ਹੈ ਜੀ ਇੱਥੇ। ਤੇ ਉਮੀਦ ਕਰਦੇ ਹਾਂ ਅੱਗੇ ਬਾਰਿਸ਼ ਆਪਾਂ ਨੂੰ ਨਾ ਮਿਲੇ, ਤੇ ਜੇ ਮਿਲ ਵੀ ਗਈ ਚਲੋ ਆਪਣੇ ਕੋਲ ਹੈਗਾ ਰੇਨ ਰੇਨ ਕਵਰ ਹੈਗਾ, ਆਪਾਂ ਪਾ ਲਾਂਗੇ। ਤੇ ਦਸਤਾਰ ਵਾਸਤੇ ਆਪਣੇ ਕੋਲ ਕੁਝ ਹੈ ਨਹੀਂ, ਉਹ ਇੱਦਾਂ ਚੱਲੂਗਾ ਜੀ। ਤੇ ਟਰੱਕਾਂ ਦੇ ਟਰੱਕ ਆਉਂਦੇ ਜੀ ਇੱਧਰ, ਕਿਉਂਕਿ ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦੀ ਬਟਾਲਾ ਸ਼ਹਿਰ ਨੂੰ, ਤੇ ਉਸ ਕਰਕੇ ਫਿਰ ਇੱਧਰ ਟਰੈਫਿਕ ਜ਼ਿਆਦਾ ਹੋ ਜਾਂਦੀ ਆ। ਤੇ ਆਪਾਂ ਇਹਦੇ ਨਾਲ ਨਾਲ ਹੀ ਚੱਲ ਵੜਨਾ, ਇੱਧਰੋਂ ਨਿਕਲ ਜਾਣਾ।
ਆਹ ਦੇਖੋ ਸਾਈਡ 'ਤੇ ਕਿੰਨਾ ਪਾਣੀ ਆ, ਕਿਉਂਕਿ ਪੰਜਾਬ ਦੇ ਵਿੱਚ ਵੀ ਹੜ੍ਹ ਆਏ ਹੋਏ ਨੇ, ਲੋਕਾਂ ਦੇ ਘਰ ਬਰਬਾਦ ਹੋ ਗਏ, ਲੋਕਾਂ ਨੂੰ ਖਾਣ ਪੀਣ ਵਾਸਤੇ ਕੁਛ ਨਹੀਂ ਮਿਲ ਰਿਹਾ। ਚਲੋ ਜਿਹੜੇ ਆ ਸੰਸਥਾਵਾਂ ਨੇ ਸੇਵਾ ਕਰ ਰਹੀਆਂ ਨੇ ਹੜ੍ਹ ਪੀੜਤਾਂ ਵਾਸਤੇ, ਜੋ ਆਪਾਂ ਨੂੰ ਆਹ ਸਬਸਕ੍ਰਾਈਬਰ ਮਿਲੇ ਸੀ ਆਪਣੇ ਅਤੇ ਆਪਾਂ ਨੂੰ ਬਾਏ ਕਰਤਾ ਅਤੇ ਇਹਨਾਂ ਨਾਲ ਫੋਟੋ ਉਹਨਾਂ ਨੇ ਅਪ- ਮੇਰੇ ਨਾਲ ਫੋਟੋ ਖਿਚਾਈਆਂ ਇਹਨਾਂ ਨੇ ਅਤੇ ਬਹੁਤ ਵਧੀਆ ਲੱਗਿਆ ਇੱਦਾਂ ਜਦੋਂ ਮਿਲਦੇ ਨੇ ਆਪਣੇ ਸਬਸਕ੍ਰਾਈਬਰ ਆਪਾਂ ਨੂੰ ਅਤੇ ਵਧੀਆ ਲੱਗਦਾ ਆਪਾਂ ਨੂੰ, ਆਪਣੇ ਨਾਲ ਫੋਟੋ ਕਰਵਾਉਂਦੇ ਨੇ। ਅਤੇ ਚਲੋ ਹੁਣ ਚੱਲਦੇ ਹਾਂ ਜੀ। ਇਹ ਹੈਗਾ ਜੀ ਪੈਟਰੋਲ ਪੰਪ। ਪੈਟਰੋਲ ਪੰਪ ਤੁਹਾਨੂੰ ਇੱਥੇ ਮਤਲਬ ਦੋ ਦੋ ਕਿਲੋਮੀਟਰ 'ਤੇ ਤੁਹਾਨੂੰ ਪੈਟਰੋਲ ਪੰਪ ਮਿਲ ਜਾਣਗੇ ਜੀ, ਕੋਈ ਚੱਕਰ ਨਹੀਂ ਹੈਗਾ ਜੀ। ਅਤੇ ਆਹ ਸਾਹਮਣੇ ਦੇਖੋ ਤੁਸੀਂ ਮੌਸਮ, ਉਹ ਦੇਖੋ ਉੱਪਰ ਐਂ ਬੱਦਲ ਪੂਰਾ ਬਣ ਗਿਆ ਜੀ, ਕਾਲੀ ਘਾਟੀ। ਅਤੇ ਇੱਧਰ ਸਾਹਮਣੇ ਖੇਤ, ਖੇਤਾਂ ਵਿੱਚੋਂ ਲੰਘਦੇ ਹੋਏ ਆਪਣਾ ਬੰਬੂ ਘਾਟ। ਤਾਂ ਇੱਧਰ ਤੁਸੀਂ ਨਿਗਾਹ ਮਾਰੋ, ਉਹ ਸਾਰੇ ਇੱਧਰ ਖੇਤ ਅਤੇ ਖੇਤਾਂ ਦੇ ਵਿੱਚ ਵਧੀਆ ਵਧੀਆ ਲੋਕਾਂ ਨੇ ਘਰ ਪਾਏ ਹੋਏ ਨੇ। ਅਤੇ ਆਹ ਗੇਟ ਲੱਗਦਾ ਬਣ ਰਿਹਾ ਜੀ ਨਵਾਂ, ਅਤੇ ਪਿੰਡ ਹੋਊਗਾ ਕੋਈ ਛੋਟਾ ਜਿਹਾ ਇੱਧਰ, ਅਤੇ ਪਿੰਡ ਦਾ ਨਾਮ ਤਾਂ ਲਿਖਿਆ ਨਹੀਂ ਹੈਗਾ ਸੀ। ਉਹ ਸਾਹਮਣੇ ਦਿਖ ਰਿਹਾ ਜੀ gurdwarasahib, ਤੁਹਾਨੂੰ ਦਰਸ਼ਨ ਹੁੰਦੇ ਹੋਣੇ ਆ। ਖੇਤਾਂ ਦੇ ਵਿੱਚ gurdwarasahib ਸੁਸ਼ੋਭਿਤ ਨੇ ਅਤੇ ਬਹੁਤ ਸੋਹਣਾ ਰੋਡ ਬਣਿਆ ਹੋਇਆ ਜੀ ਅਤੇ ਪੰਪ ਤੁਹਾਨੂੰ ਹਰੇਕ ਥਾਂ ਮਿਲ ਜਾਣਗੇ। ਪਰ ਉੱਪਰ ਤੁਸੀਂ ਝਾਤੀ ਮਾਰੋ, ਪੂਰੇ ਬਾਦਲ ਕਾਲੇ ਹੋਏ ਪਏ ਨੇ। ਮੈਨੂੰ ਲੱਗਦਾ ਆਪਾਂ ਨੂੰ ਭਿਉਂਗਾ ਵੀ, ਆਪਾਂ ਗਿੱਲਾ ਕਰੂ ਆਪਾਂ ਨੂੰ ਮੇਰੇ ਹਿਸਾਬ ਨਾਲ ਤਾਂ। ਚਲੋ ਬਾਕੀ ਰੱਬ ਦੀ ਮਰਜ਼ੀ ਹੈ ਜੀ, ਹੈ ਨਾ, ਜਿਵੇਂ ਉਹਨੇ ਕਰਨਾ ਉਵੇਂ ਉਹਨੇ ਕਰ ਦੇਣਾ ਹੈ, ਆਪਣਾ ਕੋਈ ਜ਼ੋਰ ਨਹੀਂ ਹੈਗਾ ਉਹਦੇ ਅੱਗੇ। ਅਤੇ ਬਾਕੀ ਤੁਸੀਂ ਵਿਊ ਚੈੱਕ ਕਰੋ, ਬਹੁਤ ਸੋਹਣਾ ਜੀ। ਆਸੇ ਪਾਸੇ ਖੇਤ ਅਤੇ ਖੇਤਾਂ ਦੇ ਵਿੱਚ ਅਤੇ ਲੋਕਾਂ ਨੇ ਪਾਏ ਹੋਏ ਘਰ ਅਤੇ ਬਹੁਤ ਸੋਹਣੇ ਲੱਗਦੇ ਜੀ, ਵਿਊ ਬਹੁਤ ਸੋਹਣਾ ਲੱਗਦਾ ਜੀ। ਤੁਸੀਂ ਵੀ ਜ਼ਰੂਰ ਇੱਕ ਵਾਰ ਇੱਥੇ ਆਏ ਦਰਸ਼ਨ ਕਰਨ ਵਾਸਤੇ ਆਇਓ, ਤੁਹਾਨੂੰ ਹੋਰ ਵੀ ਵਧੀਆ ਲੱਗੂਗਾ ਜੀ। ਜਿਹੜੀ ਅੱਖਾਂ ਨਾਲ ਚੀਜ਼ ਦੇਖਣੀ ਹੈ ਉਹ ਤੁਹਾਨੂੰ ਕੈਮਰੇ ਵਿੱਚ ਨਹੀਂ ਦਿਖ ਸਕਦੀ, ਜੋ ਅੱਖਾਂ ਨਾਲ ਦੇਖਦੇ ਆ ਉਹ ਅੱਖਾਂ ਨਾਲ ਹੀ ਦਿਖਣੀ ਆ। ਕੈਮਰਾ ਕੋਈ ਚੀਜ਼ਾਂ ਲੁਕੋ ਦਿੰਦਾ ਹੈ, ਪਰ ਅੱਖਾਂ ਆਪਣੀਆਂ ਸਾਰੇ ਪਾਸੇ ਦੇਖ ਸਕਦਾ ਕੈਮਰਾ ਜੀ। ਆਹ ਦੇਖੋ ਇੱਕ ਹੋਰ ਆ ਗਿਆ ਜੀ ਪੈਟਰੋਲ ਪੰਪ ਸੱਜੇ ਹੱਥ। ਤੁਹਾਨੂੰ ਮੈਂ ਲੋ ਜੀ ਆਪਾਂ ਪਹੁੰਚਣ ਵਾਲੇ ਹਾਂ, ਬਸ ਦੋ ਕਿਲੋਮੀਟਰ ਰਹਿ ਗਿਆ ਜੀ ਬਾਬਾ ਬਕਾਲਾ ਸਾਹਿਬ ਅਤੇ ਪਹੁੰਚਣ ਵਾਲੇ ਆਪਾਂ, ਬਸ ਦਰਸ਼ਨ ਕਰਾਉਂਦੇ ਜਾ ਕੇ ਤੁਹਾਨੂੰ ਗੁਰੂ ਘਰ ਦੇ। ਅਤੇ ਮੈਂ ਵੀ ਇੱਧਰ ਪਹਿਲੀ ਵਾਰ ਆਇਆ ਜੀ ਅਤੇ ਬਹੁਤ ਵਧੀਆ ਲੱਗ ਰਿਹਾ ਦਰਸ਼ਨ ਕਰਕੇ। ਅਤੇ ਮੌਸਮ ਵੈਸੇ ਬਹੁਤ ਸੋਹਣਾ ਜੀ, ਠੰਡਾ ਮੌਸਮ ਹੋਇਆ, ਕੋਈ ਗਰਮੀ ਨਹੀਂ ਲੱਗ ਰਹੀ ਆਪਾਂ ਨੂੰ। ਅਤੇ ਆਪਾਂ ਪਹੁੰਚ ਗਏ ਜੀ ਬਾਬਾ ਬਕਾਲਾ ਸਾਹਿਬ। ਅਤੇ ਆਹ ਇੰਟਰਲੋਕ ਵਾਲੀ ਸੜਕ ਆ, ਇਹ ਸਿੱਧੀ ਗੁਰੂ ਘਰ ਨੂੰ ਜਾਂਦੀ ਹੈ ਜੀ। ਅਤੇ ਆਪਾਂ ਹੁਣ ਸਿੱਧਾ ਚੱਲੇ ਹਾਂ ਜੀ gurdwarasahib. ਅਤੇ ਬਹੁਤ ਸੋਹਣਾ ਲੱਗ ਰਿਹਾ ਜੀ, ਵਿਊ ਵੀ ਬਹੁਤ ਸੋਹਣਾ ਹੈ ਅਤੇ ਸ਼ਹਿਰ ਵੀ ਬਹੁਤ ਸੋਹਣੇ ਆ।
ਚਲੋ ਚੱਲਦੇ ਹਾਂ ਜੀ। ਇੱਧਰ ਬੱਸ ਖੜ੍ਹੀ ਹੋਈ ਸਕੂਲ ਵਾਲੀ, ਅੰਮ੍ਰਿਤਸਰ, ਕੋਈ ਜ਼ਿਲ੍ਹਾ ਅੰਮ੍ਰਿਤਸਰ ਪੈ ਜਾਂਦਾ ਜੀ। ਬਟਾਲਾ ਸ਼ਹਿਰ ਇੱਧਰੋਂ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਪੈ ਜਾਂਦਾ ਜੀ। ਅਤੇ ਬਾਜ਼ਾਰ ਵੀ ਬਹੁਤ ਸੋਹਣਾ ਜੀ। ਅਤੇ ਸਾਹਮਣੇ ਆਪਾਂ ਨੂੰ ਇੱਧਰੋਂ ਦਰਸ਼ਨ ਹੋ ਰਹੇ ਜੀ ਅਤੇ ਗੁਰੂ ਘਰ ਦੇ। ਚਲੋ ਉਹ ਸਾਹਮਣੇ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਰਹੇ ਆਪਾਂ ਨੂੰ। ਇਹ ਮੈਨੂੰ ਲੱਗਦਾ ਸ਼ਹਿਰ ਦੇ ਵਿੱਚ ਹੀ ਗੁਰੂ ਘਰ ਬਣੇ ਹੋਏ ਆ ਜੀ। ਦੇਖੀ ਵੀਰੇ ਲੰਘ ਜਾਂਦੇ ਪਹਿਲਾਂ ਮੈਨੂੰ, ਫਿਰ ਲੰਘ ਜੀ ਤੂੰ। ਇੱਧਰ ਕੋਈ ਬਿਲਡਿੰਗ ਬਣ ਰਹੀ ਲੱਗਦਾ ਮੇਰੇ ਹਿਸਾਬ ਨਾਲ। ਅਤੇ ਉਹ ਸਾਹਮਣੇ ਨਿਸ਼ਾਨ ਸਾਹਿਬ ਆਪਾਂ ਨੂੰ ਦਰਸ਼ਨ ਹੋ ਰਹੇ ਨਿਸ਼ਾਨ ਸਾਹਿਬ ਦੇ। ਦੇਵੀ ਸ਼ਾਹ ਦੀ ਹੱਟੀ, ਕਿਆ ਬਾਤ ਹੈ। ਬਲੈਰੋ, ਬਦਾਮ ਸ਼ੇਕ, ਇੱਥੇ ਭਾਈ ਦੁਕਾਨਾਂ ਸ਼ੁਰੂ ਹੋ ਗਈਆਂ। ਅਤੇ ਇੱਧਰ ਲੱਗਦਾ ਮੇਰੇ ਹਿਸਾਬ ਨਾਲ ਜਾਂਦੀ ਹੋਊਗੀ ਇੱਧਰ ਗੁਰੂ ਘਰ ਨੂੰ ਪਰਾਂ। ਅਤੇ ਨਿਹੰਗਾ ਸਿੰਘਾਂ ਦਾ ਗੁਰੂ ਘਰ ਬਣਿਆ ਹੋਇਆ ਜੀ ਉੱਧਰ। ਛੇਵੇਂ ਪਾਤਸ਼ਾਹ ਜੀ ਉਹਨੇ ਖੂਹ ਲਵਾਇਆ ਸੀ ਉੱਥੇ ਜੀ। ਅਤੇ ਇੱਧਰ ਵੀ ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ ਜੀ। ਅਤੇ ਫਿਲਹਾਲ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਬਕਾਲਾ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ। ਅਤੇ ਆਹ ਸੱਜੇ ਪਾਸੇ ਗੁਰੂ ਘਰ ਦੇਖੋ ਜੀ। ਅਤੇ ਆਪਾਂ ਇੱਥੇ ਲਗਾ ਦੇਣੀ ਆਪਣਾ ਮੋਟਰਸਾਈਕਲ। ਕੋਈ ਕੁਝ ਕਹੇ ਨਾ ਵੀ ਇੱਥੇ ਕਿਉਂ ਲਗਾਇਆ। ਚਲੋ ਲੱਗੇ ਤਾਂ ਸਾਰੇ ਵੈਸੇ ਤਾਂ। ਅਤੇ ਆਹ ਜੀ ਕਰ ਲਓ ਬਾਹਰਲੇ ਪਾਸੇ ਜੀ ਦਰਸ਼ਨ ਕਰੋ ਜੀ। ਅਤੇ ਸਾਹਮਣੇ ਗੁਰੂ ਘਰ ਜੀ ਅਤੇ ਨਾਲ ਹੀ ਗਠੜੀ ਘਰ ਅਤੇ ਜੋੜਾ ਘਰ। ਲਓ ਜੀ ਕਰੋ ਜੀ ਦਰਸ਼ਨ। ਅਤੇ ਮੌਸਮ ਬਹੁਤ ਸੋਹਣਾ ਜੀ। ਅਤੇ ਬੱਦਲ, ਕਾਲੇ ਬੱਦਲ ਛਾਏ ਹੋਏ ਨੇ। ਅਤੇ ਇੱਧਰ ਆਪਾਂ ਖਿਲਾਰਤਾ ਆਪਣਾ ਮੋਟਰਸਾਈਕਲ। ਅਤੇ ਇਹ ਸ਼ਹਿਰ ਦੇ ਵਿੱਚ ਹੀ ਬਣਿਆ ਹੋਇਆ ਜੀ ਅਤੇ ਆਸੇ ਪਾਸੇ ਮਾਰਕੀਟ ਬਣੀ ਹੋਈ ਹੈ ਜੀ। ਚਲੋ ਚੱਲਦੇ ਹਾਂ ਜੀ ਆਪਾਂ ਅੰਦਰ। ਅਤੇ ਪਹਿਲਾਂ ਆਪਾਂ ਆਪਣੀ ਜੈਕਟਾਂ, ਰੈਡ ਰਾਈਡਿੰਗ ਜੈਕਟਾਂ ਅਤੇ ਇਹ ਜਮ੍ਹਾਂ ਕਰਾ ਕੇ ਫਿਰ ਆਪਾਂ ਦਰਸ਼ਨ ਕਰਦੇ ਹਾਂ ਜੀ ਅਤੇ ਆਪ ਨੂੰ ਦਰਸ਼ਨ ਕਰਾਉਂਦੇ ਹਾਂ ਜੀ। ਚਲੋ ਮਿਲਦੇ ਹਾਂ ਜੀ ਅੰਦਰ ਜਾ ਕੇ ਫਿਰ।
ਲਓ ਜੀ, ਆਪਾਂ ਪਹੁੰਚ ਗਏ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨਾਂ 'ਤੇ, ਬਾਬਾ ਬਕਾਲਾ ਸਾਹਿਬ। ਤੇ ਇਹ ਜੀ ਬਾਹਰਲਾ ਦ੍ਰਿਸ਼, ਤੇ ਆਪਾਂ ਜੋੜੇ ਜਮ੍ਹਾਂ ਕਰਾਏ ਆ ਜੀ, ਜੈਕਟਾਂ ਵੀ ਆਪਾਂ ਗਠੜੀ ਘਰ 'ਚ ਜਮ੍ਹਾਂ ਕਰਾਏ ਆ ਤੇ ਮੋਟਰਸਾਈਕਲ ਆਪਾਂ ਉਹ ਸਾਹਮਣੇ ਲਾਤਾ ਜੀ। ਤੇ ਚਲੋ ਚੱਲਦੇ ਹਾਂ ਜੀ। ਤੇ ਬਾਕੀ ਤੇ ਇਤਿਹਾਸ ਲਿਖਿਆ, ਥੋੜ੍ਹਾ ਜਿਹਾ ਆਪਾਂ ਸੁਣਾ ਦਿੰਦੇ ਹਾਂ ਤੁਹਾਨੂੰ ਪੜ੍ਹ ਕੇ। ਇਹ ਗੁਰਦੁਆਰਾ ਉਸ ਸਥਾਨ ਉੱਤੇ ਬਣਿਆ ਹੈ ਜਿੱਥੇ ਇੱਕ ਸੁਦਾਗਰ ਵਪਾਰੀ ਮੱਖਣ ਸ਼ਾਹ ਦੇ ਅੱਠਵੇਂ ਗੁਰੂ ਸਾਹਿਬ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪੁੱਤਰਾਦਾਈ ਨੂੰ ਲੱਭਿਆ ਤੇ ਦੁਨੀਆ ਵਿੱਚ ਐਲਾਨ ਕੀਤਾ ਕਿ ਸੱਚਾ ਗੁਰੂ ਲਾਧੋ ਰੇ। ਇਸ ਗੁਰਦੁਆਰੇ ਦੀ ਛੱਤ ਉੱਤੇ ਬਹੁਤ ਸੁੰਦਰ ਚਿੱਤਰਕਾਰੀ ਕੀਤੀ ਹੋਈ ਹੈ ਤੇ ਚਾਂਦੀ ਦੇ ਦਰਵਾਜ਼ੇ ਲੱਗੇ ਹੋਏ ਹਨ, ਜਿਸ ਤੇ ਸੁੰਦਰ ਚਿੱਤਰ ਬਣੇ ਹੋਏ ਹਨ। ਸੋ ਬਾਕੀ ਇਤਿਹਾਸ ਅੰਦਰ ਲਿਖਿਆ ਹੋਏਗਾ ਤੇ ਆਪਾਂ ਤੁਹਾਨੂੰ ਉਹ ਵੀ ਜਾ ਕੇ ਦਰਸ਼ਨ ਕਰਵਾਉਂਦੇ ਹਾਂ ਜੀ। ਲਓ ਜੀ, ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ। ਬਾਬਾ ਜੀ ਤੋਂ ਪੈਸੇ ਲੈ ਲਈਏ ਆਪਾਂ ਖੁੱਲ੍ਹੇ। ਲਓ ਜੀ, ਆਪਾਂ ਉੱਧਰੋਂ ਆਏ ਹਾਂ ਜੀ ਤੇ ਕੀਰਤਨ, ਗੁਰਬਾਣੀ ਕੀਰਤਨ ਚੱਲ ਰਿਹਾ ਜੀ ਤੇ ਬਾਬਾ ਜੀ ਤੋਂ ਆਪਾਂ ਮਾਇਆ ਲੈ ਆਏ ਹਾਂ ਜੀ ਤੇ ਇੱਥੋਂ ਆਪਾਂ ਚਰਨ ਧੋ ਕੇ ਫਿਰ ਚੱਲਦੇ ਹਾਂ ਜੀ ਅੰਦਰ। ਤੇ ਚਾਰ ਪਾਸੇ ਨਿਗਾਹ ਮਾਰੋ, ਬਹੁਤ ਸੋਹਣਾ ਸਥਾਨ ਬਣਿਆ ਜੀ, ਬਹੁਤ ਸੋਹਣਾ। ਚਲੋ ਜੀ, ਉੱਧਰ ਕੜਾਹ ਪ੍ਰਸ਼ਾਦ ਦੇਗ ਤੁਸੀਂ ਕਰਵਾ ਸਕਦੇ ਹੋ ਜੀ। ਤੇ ਇੱਥੇ ਲਿਖਿਆ ਜੀ ਅੱਜ ਦਾ ਹੁਕਮਨਾਮਾ ਸਾਹਿਬ। ਸੋ ਇੱਧਰ ਗੁਰਦੁਆਰਾ ਮੰਜੀ ਸਾਹਿਬ ਤੇ ਉੱਧਰ ਬਣਿਆ ਜੀ ਤਪ ਸਥਾਨ ਸ੍ਰੀ ਭੋਰਾ ਸਾਹਿਬ ਤੇ ਉਹ ਸਾਹਮਣੇ ਜੀ ਸ਼ੀਸ਼ ਮਹਿਲ ਸਾਹਿਬ। ਤੇ ਅੰਦਰ ਕੈਮਰਾ ਅਲਾਉਡ ਨਹੀਂ ਹੈਗੀ ਜੀ। ਤੇ ਆਪਾਂ ਇੱਥੇ ਲਿਖਿਆ ਜੀ ਇਤਿਹਾਸ ਭੋਰਾ ਸਾਹਿਬ ਦਾ। ਇਸ ਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ ਇਸ ਭੋਰਾ ਸਾਹਿਬ ਦੇ ਅੰਦਰ।
ਬਾਕੀ ਉਹ ਸਾਹਮਣੇ ਬੋਰਡ ਲੱਗਾ ਹੋਇਆ ਜੀ, ਉੱਤੇ ਇਤਿਹਾਸ ਲਿਖਿਆ ਹੋਇਆ ਜੀ ਗੁਰੂ ਘਰ ਦਾ, ਤੇ ਆਪਾਂ ਤੁਹਾਨੂੰ ਜਾ ਕੇ ਪੜ੍ਹਾਉਂਦੇ ਹਾਂ ਜੀ, ਦੇਖਦੇ ਹਾਂ ਆਪਾਂ ਵੀ। ਤੇ ਉੱਧਰ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੋਈ ਹੈ ਜੀ। ਬਹੁਤ ਸੋਹਣਾ ਸਥਾਨ ਬਣਿਆ ਜੀ, ਬਹੁਤ ਸੋਹਣਾ। ਦੇਖੋ ਸੋ ਤੇ ਇਤਿਹਾਸ ਲਿਖਿਆ ਹੋਇਆ ਜੀ, ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਇਹ ਉਹ ਮਹਾਨ ਸਥਾਨ ਹੈ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਦੀ ਵੰਸ਼ ਭਾਈ ਗੁਰਦਿੱਤਾ ਜੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗੁਰਗੱਦੀ ਤਿਲਕ ਲਗਾਇਆ ਗਿਆ ਸੀ। ਗੁਰਦੁਆਰਾ ਸ੍ਰੀ ਭੋਰਾ ਸਾਹਿਬ, ਇਸ ਸਥਾਨ ਉੱਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ। ਇਸ ਸਥਾਨ ਤੋਂ ਹੀ ਗੁਰੂ ਸਾਹਿਬ ਜੀ ਨੇ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਡੁੱਬਦਾ ਬੇੜਾ ਪਾਰ ਲੰਘਾਇਆ ਸੀ। ਇੱਥੇ ਹੀ ਭਾਈ ਮੱਖਣ ਸ਼ਾਹ ਜੀ ਨੇ ਸਾਚਾ ਗੁਰੂ ਲਾਧੋ ਰੇ ਦਾ ਹੋਕਾ ਦੇ ਕੇ ਗੁਰੂ ਸਾਹਿਬ ਜੀ ਨੂੰ ਪ੍ਰਗਟ ਕੀਤਾ। ਹੁਣ ਸ੍ਰੀ ਭੋਰਾ ਸਾਹਿਬ ਉੱਪਰ ਨੌ ਮੰਜ਼ਲੀ ਇਮਾਰਤ ਸੁਸ਼ੋਭਿਤ ਹੈ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਗੁਰੂ ਸਾਹਿਬ ਜੀ ਦੇ ਪ੍ਰਗਟ ਹੋਣ ਤੋਂ ਬਾਅਦ ਸਿੱਖ ਸੰਗਤਾਂ ਵੱਲੋਂ ਦੀਵਾਨ ਸਜਾਇਆ ਗਿਆ। ਦੀਵਾਨ ਦੌਰਾਨ ਸ਼ਹੀਦ ਮਸੰਦ ਨੇ ਧੀਰਮਲ ਦੇ ਕਹਿਣ 'ਤੇ ਗੋਲੀ ਦਾ ਵਾਰ ਕੀਤਾ, ਜੋ ਕਿ ਗੁਰੂ ਸਾਹਿਬ ਜੀ ਦੀ ਦਸਤਾਰ ਨੂੰ ਛੂਹ ਕੇ ਵਿਅਰਥ ਚਲਾ ਗਿਆ। ਗੁਰਦੁਆਰਾ ਸ਼੍ਰੀ ਸ਼ੀਸ਼ ਮਹਿਲ ਸਾਹਿਬ, ਇਸ ਸਥਾਨ 'ਤੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਾਦੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਾਤਾ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਮਾਤਾ ਸੁਪਤਨੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ ਸੀ। ਸੋ ਆਪਾਂ ਸ਼ੀਸ਼ ਮਹਿਲ ਦੇ ਦਰਸ਼ਨ ਕਰਕੇ ਆਉਂਦੇ ਹਾਂ ਜੀ, ਉਹ ਵਿਸਰ ਗਿਆ ਮੇਰੇ ਤੋਂ। ਚਲੋ ਆਪਾਂ ਉਹ ਸਾਹਮਣੇ ਜੀ, ਇਹ ਗੁਰਦੁਆਰਾ ਮੰਜੀ ਸਾਹਿਬ, ਇਹ ਮੇਨ ਹਾਲ ਹੈ ਜੀ ਗੁਰੂ ਘਰ ਦਾ, ਉਹ ਮੰਜੀ ਸਾਹਿਬ ਤੇ ਉਹ ਸਾਹਮਣੇ ਜਿਹੜਾ ਮੰਜ਼ਲੀ ਆ ਉਹ ਭੋਰਾ ਸਾਹਿਬ, ਤੇ ਉਹ ਸਾਹਮਣੇ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਤੇ ਆਪਾਂ ਤੁਹਾਨੂੰ ਉੱਧਰ ਵੀ ਜਾ ਕੇ ਦਰਸ਼ਨ ਕਰਾਉਂਦੇ ਹਾਂ ਜੀ। ਤੇ ਸੰਗਤਾਂ ਬਹੁਤ ਆਉਂਦੀ ਜੀ, ਸੰਗਤ ਸੰਗਤ ਦਾ ਕਹਿ ਨਹੀਂ ਸਕਦੇ ਆਪਾਂ, ਕਿਉਂਕਿ ਇੱਥੇ ਪੈਂਤੀ ਕਿਲੋਮੀਟਰ ਹੈਗਾ ਜੀ ਗੁਰਦੁਆਰਾ ਕੰਧ ਸਾਹਿਬ। ਤੇ ਅੱਜ ਗੁਰੂ ਨਾਨਕ ਪਾਤਸ਼ਾਹ ਦੇ ਵਿਵਾਹ ਦੇ ਦਿਨ 'ਤੇ ਸਾਰੀ ਸੰਗਤਾਂ ਦਰਸ਼ਨ ਕਰਨ ਵਾਸਤੇ ਪਹੁੰਚੀਆਂ ਨੇ। ਸੋ ਹੈ ਜੀ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ। ਤੇ ਇਸ ਸਥਾਨ 'ਤੇ ਗੁਰੂ ਅਰਜਨ ਦੇਵ ਜੀ ਦੀ ਸੁਪਤਨੀ ਸ੍ਰੀ ਮਾਤਾ ਗੰਗਾ ਜੀ ਨੇ ਪਰਲੋਕ ਗਮਨ ਕੀਤਾ ਸੀ ਜੀ।
ਲਓ ਜੀ, ਆਪਾਂ ਫੋਟੋ ਵੀ ਕਰਵਾ ਲਈ ਆ ਤੇ ਅੰਦਰ ਵੀਡੀਓ ਅਲਾਉਡ ਨਹੀਂ ਸੀ ਫਿਰ ਵੀ। ਤੇ ਬਾਕੀ ਗੁਰੂ ਘਰ ਦੀ ਮਰਿਆਦਾ ਆਪਾਂ ਕਾਇਮ ਰੱਖਣੀ ਚਾਹੀਦੀ ਹੈ ਜੀ। ਜੇ ਸਿੰਘ ਰੋਕਦੇ ਨੇ, ਕਿਸੇ ਗੱਲ ਵਾਸਤੇ ਰੋਕਦੇ ਨੇ। ਤੇ ਬਹੁਤ ਸੋਹਣਾ ਸਥਾਨ ਬਣਿਆ ਹੋਇਆ ਜੀ। ਤੇ ਆਹ ਦੇਖੋ ਜੀ, ਇੱਕ ਨਿਸ਼ਾਨ ਸਾਹਿਬ ਛੋਟਾ ਜੀ ਤੇ ਇੱਕ ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਵੱਡਾ ਹੈ ਜੀ। ਲਓ ਜੀ, ਇਹ ਆ ਗਿਆ ਜੀ ਬਾਹਰਲੇ ਪਾਸੇ ਤੇ ਇੱਧਰ ਆਏ ਹੋਏ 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 ਉਹ ਲਾਗੇ ਬਹੁਤ ਤੇਜ਼ ਆਉਂਦੇ ਇੱਕ ਤਾਂ। ਲਓ ਜੀ, ਆਪਾਂ ਜੋੜੇ ਲੈ ਲਈਏ ਹੁਣ ਜੋੜੇ। ਲਓ ਜੀ, ਵਾਹਿਗੁਰੂ, ਸੇਵਾ ਹੋ ਰਹੀ ਜੀ ਜੋੜਿਆਂ ਦੀ। ਤੇ ਇੱਧਰ ਆਪਾਂ ਲੈ ਲੈਣੀ ਆਪਣੇ ਜੈਕਟਾਂ ਵਗੈਰਾ। ਆ ਗਏ, ਆ ਗਏ। ਧੰਨਵਾਦ ਜੀ ਬਹੁਤ ਬਹੁਤ। ਲਓ ਜੀ, ਆਪਾਂ ਤੁਹਾਨੂੰ ਇੱਧਰ ਹੁਣ ਮਾਰਕੀਟ ਘੁਮਾ ਦਈਏ ਜੀ ਥੋੜ੍ਹੀ ਜਿਹੀ। ਜੈਕਟਾਂ ਮੈਂ ਆਪਣੀਆਂ ਚੱਕ ਲੈਂਦੀਆਂ, ਵੈਸੇ ਗਲਤੀ ਕਰ ਲਈ, ਜਾਣ ਲੱਗੇ ਚੱਕ ਲੈਣੀਆਂ ਸੀ। ਚਲੋ ਕੋਈ ਨਾ। ਇੱਧਰ ਭਾਈ ਲੱਗੇ ਨੇ ਹਲਵਾਈ ਤੇ gurdwarasahib ਦੇ ਬਾਹਰਲੇ ਪਾਸੇ ਜੀ ਤੇ ਛੋਟੀ ਜਿਹੀ ਪਾਰਕਿੰਗ ਹੈ ਜੀ ਮੋਟਰਸਾਈਕਲਾਂ ਦੀ। ਵੈਸੇ ਲਾਉਣ ਦਿੰਦੇ ਨਹੀਂ, ਆਪਾਂ ਬੇਨਤੀ ਕਰਕੇ ਲਵਾ ਲਿਆ ਮੋਟਰਸਾਈਕਲ ਆਪਣਾ ਇੱਥੇ। ਬਾਕੀ ਇੱਦਾਂ ਦੇ ਬੱਚਿਆਂ ਵਾਸਤੇ ਆਹ ਲੱਗੇ ਹੋਏ ਖਿਡੌਣੇ ਖਿਡੌਣੇ ਜੀ। ਉੱਧਰ ਮਾਤਾ ਵੀ ਲਾ ਕੇ ਬੈਠੀ ਆ, ਗਰਮੀ ਬਹੁਤ ਆ। ਇੱਧਰ ਵੀ ਲੱਗੇ ਹੋਏ ਭਾਈ। ਚਲੋ ਜੀ, ਬਾਕੀ ਭਾਈ ਇੱਧਰ ਲੱਗੇ ਹੋਏ ਜੀ ਪਰਸ ਨੂਰ ਗਿਫਟ ਸੈਂਟਰ।
ਹਾਂਜੀ, ਇਹ ਸਾਰੇ।
ਲਓ, ਲੈ ਜਾਓ ਭਾਈ ਆ ਕੇ ਪਰਸ ਆਪਣੇ ਜਿਹੜੇ ਲੈਣੇ ਆ। ਸੋ ਇੱਧਰ ਬਣੇ ਹੋਏ ਜੀ ਦੁਕਾਨਾਂ, ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ, ਜਿਵੇਂ ਅੰਮ੍ਰਿਤਸਰ ਵੀ ਬਣੀ ਹੋਈ ਨਾ, ਇੱਦਾਂ ਹੀ ਬਣੀ ਹੋਈ ਹੈ ਜੀ। ਨਾਮ ਲਿਖੇ ਹੋਏ ਸਾਰੀ ਦੁਕਾਨਾਂ ਦੇ। ਉਹ ਦੇਖੋ ਲਾਲ ਲੱਖਾ ਸਰੋਵਰ ਬਾਬਾ ਗੁਰਮੁਖ ਸਿੰਘ, ਨਿਊ ਫੈਸ਼ਨ ਗੈਲਰੀ, ਕਾਫੀ ਜ਼ਿਆਦਾ ਸਮਾਨ। ਆਹ ਦੇਖੋ ਇੱਧਰ ਬੱਚਿਆਂ ਦੇ, ਬਜ਼ੁਰਗਾਂ ਦੇ, ਵੱਡਿਆਂ ਦੇ ਸਭ ਕੁਛ ਮਿਲ ਜਾਂਦਾ ਜੀ। ਪਰ ਹੁਣ ਤਾਂ ਹਰੇਕ ਸ਼ਹਿਰ ਦੇ ਵਿੱਚ ਮਾਰਕੀਟ ਬਹੁਤ ਹੋ ਗਈਆਂ ਜੀ, ਅਲੱਗ-ਅਲੱਗ ਮਾਰਕੀਟਾਂ। ਅਤੇ ਉਹ ਸਾਹਮਣੇ ਗੁਰੂ ਘਰ ਦੇਖ ਰਹੇ ਹੋ, ਇਤਿਹਾਸਕ ਨਹੀਂ ਹੈਗਾ ਜੀ, ਪਰ ਜਿੱਥੇ ਆਪਾਂ ਦਰਸ਼ਨ ਕਰਕੇ ਆਏ ਜੀ ਉਹੀ ਇਤਿਹਾਸਕ ਗੁਰਦੁਆਰਾ ਜੀ, ਹੋਰ ਨਹੀਂ ਹੈਗਾ ਜੀ। ਬਾਕੀ ਆ ਭਾਈ ਸਾਹਿਬ ਲਾਈ ਜਾਂਦੇ ਆ ਸਮਾਨ ਸਾਰਾ। ਬਾਕੀ ਜਿੱਥੇ ਤੱਕ ਮਰਜ਼ੀ ਚਲੇ ਜਾਓ, ਸਾਰਾ ਆਈ ਜਾਣਾ ਜੀ। ਇਹ ਆ ਗਈ ਜੀ ਬੁੱਲਣ ਉੱਨ ਆ ਗਈ, ਸਭ ਕੁਛ ਮਿਲ ਜਾਊਗਾ, ਸਭ ਕੁਛ। ਲਓ ਜੀ ਸੇਬ ਆ ਗਏ। ਕੀ ਰੇਟ ਬਾਈ ਸੇਬ?
ਡੇਢ ਕਿਲੋ ਭਾਈ, ਸੌ
ਸੌ ਦੇ ਡੇਢ ਕਿਲੋ ਹੈ। ਚੱਕ ਦੇ ਫੱਟਾ। ਲੈ ਜਾ ਭਰਾਵਾ, ਅੱਗੇ ਭਾਰ ਬਹੁਤ ਚੱਕਿਆ ਹੋਇਆ ਮੇਰਾ, ਕਿਵੇਂ ਲੈ ਕੇ ਜਾਵਾਂ। ਲਓ ਜੀ ਆਹ ਸਾਰੀ ਘੁੰਮ ਲਈ ਆਪਾਂ ਇੱਥੇ ਤੱਕ। ਹੁਣ ਪਾਸਾ ਜਿਹਾ ਵੱਟਦੇ ਹਾਂ, ਉਹ ਸਾਈਡ ਚੱਲਦੇ ਹਾਂ। ਇੱਧਰ ਵੀ ਕੁਛ ਹੈ ਜੀ, ਜੋ ਉੱਧਰ ਕੱਪੜੇ, ਭਾਂਡੇ, ਬੂਟ। ਲਓ ਜੀ ਮੁੰਡਾ ਹੈਲੋ ਕਰਦਾ। ਹਾਂਜੀ ਕੀ ਹਾਲ ਚਾਲ ਨੇ?
Hello sir.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ, ਤੁਸੀਂ ਦੱਸੋ?
ਬਸ ਠੀਕ ਹੈ, ਵਧੀਆ।
ਚੱਲੀ ਜਾਂਦਾ ਕੰਮ?
ਵਧੀਆ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ।
ਚਲੋ ਚਲੋ ਮਹਾਰਾਜ ਚੱਲਣ ਚ ਭਾਈ ਆ।
ਹਾਂਜੀ ਹਾਂਜੀ।
ਇੱਥੇ ਲੋਕਲ ਹੀ ਤੁਸੀਂ?
ਹਾਂਜੀ।
ਠੀਕ ਹੈ ਜੀ। ਲਓ ਜੀ ਜਿਸ ਤਰ੍ਹਾਂ amritsarsahib ਬਣੇ ਹੋਏ ਨਾ ਦੁਕਾਨਾਂ, ਉੱਦਾਂ ਹੀ ਇਹ ਸਾਰਾ ਬਣਿਆ ਹੋਇਆ ਜੀ। ਸਾਨੂੰ ਸਾਰੇ ਆਪਾਂ ਗੇੜਾ ਦਵਾ ਤਾ ਜੀ। ਇਹ ਨਾ ਕਹੇ ਭਾਈ ਸਾਨੂੰ ਗੇੜਾ ਨਹੀਂ ਦਵਾਇਆ, ਫਿਰ ਤੁਸੀਂ ਕਮੈਂਟਾਂ 'ਚ ਲਾਂਭਾ ਦਿੰਦੇ ਹੋ। ਇੱਧਰ ਦੇਖੋ ਜੀ ਬੱਚਿਆਂ ਦੇ ਜੋੜੇ ਚੱਪਲ। ਤੇ ਇੱਧਰ ਆ ਗਏ ਜੀ ਭਾਈ ਖੁੰਡੇ, ਦਾਤ ਤੇ ਸਾਰਾ ਵੱਢਣ ਟੁੱਕਣ ਵਾਲਾ ਸਮਾਨ ਆ ਭਾਈ, ਕੜਾਹੀਆਂ, ਤਵੇ। ਚੱਕੋ ਜੀ। ਉਹ ਬੈਠੇ ਬਾਪੂ। ਸਤਿ ਸ਼੍ਰੀ ਅਕਾਲ ਬਾਪੂ ਜੀ, ਕਿਵੇਂ ਹੋ? ਠੀਕ ਹੋ? ਚਲੋ ਜੀ। ਚੌਧਰੀ ਮਾਰਕੀਟ ਹੈਗੀ ਹੈ ਪਰਲੇ ਪਾਸੇ। ਇੱਧਰ ਆ ਗਈ ਪੰਜਾਬੀ ਜੁੱਤੀ, ਚਾਚੇ ਦੀ ਹੱਟੀ। ਇੱਧਰ ਕਾਫੀ ਸਾਰੇ ਹੈਗੇ, ਅੱਧੀਆਂ ਬੰਦ। ਸਾਹ ਚੜ੍ਹਦਾ ਵੀ, ਬੋਲਣਾ ਵੀ ਪੈਂਦਾ। ਲਓ ਜੀ ਇੱਧਰ ਭਾਈ ਸਾਹਿਬ ਲੱਗੇ ਹੋਏ ਜੀ ਕਟਿੰਗ ਕਰਨ। ਤੇ ਸਿਰਪਾਓ ਹੋ ਗਏ। ਚਲੋ ਜੀ ਫਿਰ ਚੱਲਦੇ ਹਾਂ ਜੀ। ਇਹ ਪਾਸੇ ਤੋਂ ਤੁਹਾਨੂੰ ਸਾਰਾ ਗੇੜਾ ਦਵਾਤਾ ਜੀ ਆਪਾਂ, ਜਿਹੜੀ gurdwarasahib ਦੇ ਨਾਲ ਨਾਲ ਮਾਰਕੀਟ ਹੈ। ਤੇ ਹੁਣ ਇੱਧਰ ਮਾਰਕੀਟ ਹੈਗੀ ਜੀ ਛੋਟੀ ਜਿਹੀ ਇੱਕ ਹੋਰ, ਤੇ ਆਪਾਂ ਉੱਧਰ ਚੱਲਦੇ ਹਾਂ ਜੀ। ਟਾਈਮ ਤਾਂ ਆਪਣੇ ਕੋਲ ਬਹੁਤ ਪਿਆ ਜੀ ਹਜੇ, ਆਪਾਂ ਦੋ ਘੰਟਿਆਂ 'ਚ ਲਾ ਦੇਣਾ ਮੋਟਰਸਾਈਕਲ ਘਰੇ। ਤੇ ਇੱਧਰ ਹੈਗੀ ਚੱਕੋ ਬਈ, ਇੱਧਰ ਪਸ਼ੂਆਂ ਵਾਲਾ ਆ ਗਿਆ ਬਾਹਲਾ ਸਿਸਟਮ ਜਿਹਾ। ਲਓ ਜੀ, ਵਾਹਿਗੁਰੂ। ਲਓ ਜੀ, ਇੱਥੇ ਕਾਫੀ ਕੁਛ ਰੱਖੀ ਫਿਰਦੇ ਆ ਇਹ ਲੋਹਾ ਵਾਲਾ। ਇੱਧਰ ਜ਼ਿਆਦਾ ਬਣਦਾ,
ਹਾਂ, ਇੱਧਰ ਗੱਲ ਕਰ ਭਰਾਵਾ।
ਜਵਾਬ ਦੇਣਾ ਹੁੰਦਾ ਵੀ ਜ਼ਿਆਦਾ ਇੱਧਰ ਬਣਦਾ ਇੱਧਰ। ਅੱਛਾ, ਇੱਧਰ ਜ਼ਿਆਦਾ ਹੈ, ਠੀਕ ਹੈ ਜੀ। ਕਿੱਥੇ ਆ ਆਪਣੇ ਲੋਕਲੀ ਇੱਥੇ ਕਿ ਜਾਂ ਹੋਰ ਪਾਸੇ? ਇੱਥੇ ਇਸ ਨਗਰ 'ਚ ਕਿਹੜਾ ਸ਼ਹਿਰ ਪੈ ਜਾਂਦਾ ਸੀ ਸਾਰਾ?
ਬਾਬਾ ਬਕਾਲਾ ਸਾਹਿਬ।
ਮੇਨ ਇਹੀ ਚੀਜ਼ ਹੈ ਬਾਬਾ ਬਕਾਲਾ ਸਾਹਿਬ। ਠੀਕ ਹੈ ਜੀ, ਧੰਨਵਾਦ ਜੀ। ਬਾਬਾ ਬਕਾਲਾ ਸਾਹਿਬ। ਬਾਕੀ ਹੋਰ ਵੀ ਬਹੁਤ ਹੈ ਜੀ, ਦੇਖੋ ਹਨਾ, ਜਿੰਨਾ ਦੂਰ ਤੁਸੀਂ ਜਾਈ ਜਾਓਗੇ ਉਨੀ ਚੀਜ਼ਾਂ ਨਵੀਆਂ ਆਈ ਜਾਣਗੀਆਂ। ਤੇ ਚੰਗਾ ਬਾਈ ਆਪਾਂ ਪਿੱਛੇ ਮੁੜ ਜਾਈਏ, ਧੁੱਪ ਬਹੁਤ ਹੋ ਗਈ। ਤੇ ਚੱਲਦੇ ਹਾਂ ਜੀ ਹੁਣ ਵਾਪਸ ਹੌਲੀ ਹੌਲੀ। ਲੰਗਰ ਤਾਂ ਮੈਨੂੰ ਕਿਤੇ ਪਾਸੇ ਦਿਖਿਆ ਨਹੀਂ, ਰਾਹ 'ਤੇ ਛਕ ਲਾਂਗੇ ਕੁਛ ਛਕਣਾ ਹੋਏ ਤਾਂ। ਜਲ ਛਕ ਲਿਆ ਆਪਾਂ, ਚਲੋ ਵੀ ਹੁਣ ਚੱਲਦੇ ਹਾਂ ਜੀ। ਤੇ ਆਹ ਵੀ gurdwarasahib ਦੀ ਇੰਟਰਸਟ ਹੈ ਜੀ, ਗੱਡੀਆਂ ਗੁੱਡੀਆਂ ਜਾਂ ਕੁਛ ਵੀ ਸਮਾਨ ਰੱਖਣ ਨੂੰ। ਲਓ ਜੀ, ਚਲੋ ਜੀ ਫਿਰ ਚੱਲਦੇ ਹਾਂ ਜੀ ਫਿਰ। ਉਹ ਦੇਖੋ ਭਾਈ ਵਿੱਚ ਮਾਰਦਾ। ਲਓ ਜੀ ਫਿਰ ਆਹ ਖੜਿਆ ਆਪਣਾ ਬੰਬੂ ਘਾਟ, ਹੋਈਏ ਤਿਆਰ। ਆਹ ਕੰਮ ਸਹੀ ਆ, ਇਹ ਕੰਮ ਸਹੀ ਆ। ਆਹ ਦੇਖ, ਕਿਸੇ ਨੇ ਨਾ ਕੱਪ ਚੱਕ ਕੇ ਉੱਪਰ ਰੱਖਿਆ ਮੋਟਰਸਾਈਕਲ ਦੇ। ਕੀ ਕਹੀਏ ਯਾਰ ਇਹਨਾਂ ਲੋਕਾਂ ਨੂੰ।
ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਮੋਟਰਸਾਈਕਲ ਚੱਕਿਆ ਤਾਂ ਉੱਪਰ ਕਿਸੇ ਨੇ ਕੱਪ ਰੱਖਿਆ ਹੋਇਆ ਸੀ। ਪਰ ਗਲਤ ਗੱਲ ਹੈ ਨਾ, ਤੁਸੀਂ ਗੁਰਦੁਆਰੇ ਦੇ ਸਾਹਮਣੇ ਤੁਸੀਂ ਚੀਜ਼ਾਂ ਕਰ ਰਹੇ ਹੋ, ਪਰ ਲੋਕ ਹਟਦੇ ਨਹੀਂ ਹੈਗੇ।
ਚਲੋ ਹੁਣ ਕੀ ਸਮਝਾਈਏ ਲੋਕਾਂ ਨੂੰ ਆਪਾਂ ਨਾ, ਕੁਝ ਕਹਿ ਨਹੀਂ ਸਕਦੇ, ਚਲੋ ਛੱਡੋ। ਚਲੋ ਹੁਣ ਆਪਾਂ ਚੱਲੇ ਹਾਂ ਜੀ ਵਾਪਸ ਘਰ ਵੱਲ ਨੂੰ। ਅਤੇ ਦਰਸ਼ਨ ਬਹੁਤ ਸੋਹਣੇ ਹੋ ਗਏ ਆਪਾਂ ਨੂੰ। ਅਤੇ ਭਾਈ ਬਾਰਿਸ਼ ਕਹਿੰਦੇ ਨੇ ਅੱਗੇ ਪੈ ਰਹੀ ਆ, ਅਤੇ ਪਹਿਲਾਂ ਮੈਂ ਚਲੋ ਰੁਕ ਜਾਂਦੇ ਹਾਂ ਪੰਦਰਾਂ ਵੀਹ ਮਿੰਟ, ਮੈਂ ਕੋਈ ਗੱਲ ਨਹੀਂ, ਇੱਥੇ ਤਾਂ ਧੁੱਪ ਹੀ ਆ, ਜਿੰਨਾ ਆਪਾਂ ਤੁਰਦੇ ਹਾਂ ਤੁਰ ਸਕਦੇ ਹਾਂ ਇੱਥੋਂ ਤੁਰਨੇ ਹਾਂ, ਅੱਗੇ ਜਾ ਕੇ ਦੇਖੀ ਜਾਊਗੀ। ਅਤੇ ਸ਼ਹਿਰ 'ਚੋਂ ਆਪਾਂ ਲੰਘ ਰਹੇ ਹਾਂ ਜੀ, ਅਤੇ ਇਹ ਆਪਾਂ ਹੁਣ ਚੜ੍ਹ ਚੱਲੇ ਹਾਂ ਜੀ ਅੰਮ੍ਰਿਤਸਰ ਵਾਲਾ ਰੋਡ। ਮਤਲਬ ਮੈਂ ਵਾਪਸ ਜਾ ਰਿਹਾ ਲੁਧਿਆਣੇ, ਅਤੇ ਜਿਹੜਾ ਇਹ ਸਾਈਡ 'ਤੇ ਲੰਘ ਰਿਹਾ, ਇਹ ਸਿੱਧਾ ਜਾ ਰਿਹਾ ਅੰਮ੍ਰਿਤਸਰ ਵੱਲ। ਅਤੇ ludhiana ਅੰਮ੍ਰਿਤਸਰ ਰੋਡ ਜਲੰਧਰ, ਅਤੇ ਆਪਾਂ ਇਹ ਰੋਡ 'ਤੇ ਫਿਰ ਇਹ ਬਟਾਲਾ ਸ਼ਹਿਰ ਪੈ ਜਾਂਦਾ ਇੱਕ ਸਾਈਡ 'ਤੇ, ਅਤੇ ਬਟਾ ਬਾਬਾ ਬਕਾਲਾ ਸਾਹਿਬ ਤੋਂ ਸਿੱਧੇ ਲੰਘਦੀ ਬਟਾਲਾ ਸ਼ਹਿਰ ਨੂੰ। ਅਤੇ ਚਲੋ ਆਪਾਂ ਹੁਣ ਚੱਲਦੇ ਹਾਂ ਜੀ ਘਰ ਵੱਲ ਨੂੰ। ਮੌਸਮ ਵੀ ਖਰਾਬ ਹੈ, ਕੋਈ ਪਤਾ ਨਹੀਂ ਕਦੋਂ ਮੀਂਹ ਆ ਜੇ। ਅਤੇ ਵੀਡੀਓ ਆਪਾਂ ਹੁਣ ਕਰਦੇ ਜੀ ਇੱਥੇ ਹੀ ਬੰਦ। ਅਤੇ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਅਤੇ ਆਪਾਂ ਨੂੰ ਇੰਸਟਾਗ੍ਰਾਮ 'ਤੇ ਫੇਸਬੁੱਕ 'ਤੇ ਫੋਲੋ ਕਰ ਲਿਓ। ਵਰਿੰਦਰ ਸਿੰਘ ਗੋਲਡੀ ਆਪਣਾ ਫੇਸਬੁੱਕ ਹੈ ਜੀ ਅਤੇ I D ਹੈ ਜੀ, ਅਤੇ ਇੰਸਟਾਗ੍ਰਾਮ ਆਪਣੀ sikhrider ਦੇ ਨਾਂ 'ਤੇ I D ਹੈ ਜੀ, ਜ਼ਰੂਰ ਜਾ ਕੇ ਫੋਲੋ ਕਰਿਓ। ਅਤੇ ਨਵੇਂ ਨਵੇਂ ਵੀਡੀਓ ਦੇਖਣ ਨੂੰ ਤੁਹਾਨੂੰ ਮਿਲਣਗੀਆਂ ਜੀ, ਅਤੇ ਅੱਗੇ ਆਪਣੇ ਵੀਡੀਓ ਕੰਟੀਨਿਊ ਇੱਦਾਂ ਹੀ ਰਹਿਣਗੀਆਂ ਜੀ। ਤੁਸੀਂ ਜ਼ਰੂਰ ਜਾ ਕੇ ਤੁਸੀਂ ਵਿਜ਼ਿਟ ਕਰਿਓ। ਅਤੇ ਪਿਛਲੀ ਵੀਡੀਓ ਤੁਸੀਂ ਗੁਰਦੁਆਰਾ ਕੰਧ ਸਾਹਿਬ ਜੀ ਦੀ ਦੇਖੀ ਹੈ ਜੀ, ਅਤੇ ਇਸ ਵੀਡੀਓ ਨੂੰ ਵੀ ਪਿਆਰ ਦਿਓ। ਅਤੇ ਬਹੁਤ ਸਾਰੇ ਸੰਗਤਾਂ ਇੱਦਾਂ ਹੁੰਦੇ ਆ ਲੋਕ ਵੀ ਚੰਗੀ ਚੀਜ਼ ਦੇਖਦੇ ਨਹੀਂ ਹੈਗੇ, ਮਾੜੀ ਚੀਜ਼ ਨੂੰ ਮਿੰਟਾਂ 'ਚ ਪ੍ਰਮੋਟ ਕਰਦੇ ਆ। ਸੋ ਆਪਾਂ ਕਹਿੰਦੇ ਹਾਂ ਜੀ ਚੰਗੀ ਚੀਜ਼ ਦੇਖੋ, ਚੰਗਾ ਸੁਣੋ, ਚੰਗਾ ਦੇਖੋ, ਚੰਗਾ ਲਿਖੋ, ਚੰਗਾ ਪੜ੍ਹੋ। ਸੋ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਅਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਆਸੇ ਪਾਸੇ ਦੇਖ ਸਕਦੇ ਹੋ ਜੀ ਕਿਵੇਂ ਹੜ੍ਹ ਦਾ ਪਾਣੀ, ਕਿਵੇਂ ਡੈਮ ਖੁੱਲ੍ਹੇ ਅਤੇ ਪਾਣੀ ਕਿਵੇਂ ਆਇਆ ਹੋਇਆ ਜੀ। ਅਤੇ ਅਰਦਾਸ ਕਰਿਓ ਆਪਣੇ ਪੰਜਾਬ ਵਾਸਤੇ, ਸਾਰੇ ਸੰਸਾਰ ਵਾਸਤੇ ਅਰਦਾਸ ਕਰਿਓ, ਇਕੱਲੇ ਪੰਜਾਬ ਵਾਸਤੇ ਨਹੀਂ, ਸਾਰਾ ਸੰਸਾਰ ਸੁਖੀ ਰਹੇ ਅਤੇ ਕਿਸੇ ਨੂੰ ਦੁੱਖ ਨਾ ਆਵੇ। ਅਤੇ ਇਹੀ ਅਰਦਾਸ ਆਪਾਂ ਹਰ ਰੋਜ਼ ਕਰਾਂਗੇ ਅਤੇ ਕਰਦੇ ਰਹਾਂਗੇ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।